ਨਾਮ ਮੈਂ ਤੁਹਾਡਾ ਮੇਰਾ ਨਾਮ ਅਰਜਨ ਕੁਮਾਰ ਹੈ ਅਜਿਹੀ ਕੀ ਘਟਨਾ ਵਾਪਰੀ ਹੈ ਜਿਹੜੀ ਪਿੰਡ 'ਚ ਘਟਨਾ ਵਾਪਰੀ ਹੈ ਸ਼ਾਮ ਦੇ ਕਰੀਬ 7:30 ਵਜੇ ਮੇਰਾ ਦੋਸਤ ਰੋਟੀ ਪਾਣੀ ਖਾ ਕੇ ਸੈਰ ਕਰਨ ਗਿਆ ਸੀ ਗਾ ਜੀ ਤੇ ਇਹਨੇ ਜਦ ਦੇਖਿਆ ਇਹ ਸਾਡੇ ਪਿੰਡ ਤੋਂ ਬਾਹਰ ਇੱਕ ਖੰਡਰਈ ਆਈ ਉਹ ਉਹ ਖੰਡਰ 'ਚੋਂ ਆਵਾਜ਼ ਆ ਰਹੀ ਸੀ ਕੁੜੀ ਦੀ ਸਾਡੇ ਘਰ ਦੇ ਲੱਗ ਗਈ ਕੁੜੀ ਜੋ ਹੁੰਦੀ ਹੈ ਜੀ ਤੇ ਇਹ ਹੀ ਇਹਨੇ ਦੇਖਿਆ ਜਦੋਂ ਜਾ ਕੇ ਉੱਥੇ ਕੁੜੀ ਨਾਲ ਇੱਕ ਬੰਦਾ 50 ਸਾਲ ਦਾ ਹੀ ਸ਼ੁਕਲੀ ਸਿੰਘ ਕੁਮਾਰ ਆਈ ਉਹਦਾ ਨਾ ਉਹ ਗਲਤ ਹਰਕਤ ਕਰ ਰਿਹਾ ਸੀਗੇ ਉਹਨਾਂ ਤੇ ਇਹਨੇ ਜੀ ਕੁੜੀ ਨੂੰ ਚਲੋ ਛੁਡਾਇਆ ਛੁੜਾਈ ਛੜਾ ਕੇ ਉਹਦੀ ਮਾਂ ਕੋਲੇ ਲੈ ਕੇ ਗਿਆ ਜੀ ਤੇ ਚਲੋ ਅਸੀਂ ਮਾਂ ਕੋਲ ਲੈ ਕੇ ਗਿਆ ਜੀ ਅਸੀਂ ਮੈਂ ਸ਼ਹਿਰ ਨੂੰ ਆ ਗਿਆ ਸੀਗੇ ਜੀ ਤੇ ਉਸ ਤੋਂ ਬਾਅਦ ਜਦੋਂ ਅਸੀਂ ਸ਼ਹਿਰ ਤੋਂ ਮੁੜ ਕੇ ਗਏ ਆ ਜੀ ਸਾਨੂੰ ਉਹ ਬੰਦਾ ਮਿਲ ਗਈ ਗੁਰਦਾਰੇ ਕੋਲੇ ਤੇ ਉਹ ਬੰਦੇ ਨੂੰ ਅਸੀਂ ਚਲੋ ਕਿਹਾ ਜੀ ਚੱਲ ਘਰ ਨੂੰ ਚੱਲ ਵੀ ਤੇ ਅਸੀਂ ਥਾਣੇ ਫੋਨ ਕੀਤਾ ਹੋਇਆ ਵੀ ਤੂੰ ਥਾਣੇ ਜਾਣਾ ਹੁਣ ਉਹ ਬੰਦਾ ਸਾਡੇ ਨਾਲ ਹੀ ਹੱਥੋਪਾਈ ਕਰਨ ਲੱਗ ਗਿਆ ਜੀ ਅਸੀਂ ਆਪਣੇ ਬਚਾਅ ਚ ਚਲੋ ਅਸੀਂ ਵੀ ਮਾਰੇ ਛਪਟ ਮੁੱਕਾ ਤੇ ਐਨਐਚਏ ਜੀ ਚਲੋ ਅਸੀਂ ਉਹਨੂੰ ਬਿਠਾਲ ਕੇ ਮੋਟਰਸਾਈਕਲ ਤੇ ਥਾਣੇ ਲੈ ਕੇ ਗਏ ਜੀ ਅਸੀਂ ਇਹੀ ਮੰਗ ਕਰਦੇ ਹਾਂ ਜੇ ਸਖਤ ਸਖਤ ਕਾਰਵਾਈ ਹੋਵੇ ਜੀ ਤਾਂ ਕਿ ਅੱਗੇ ਤੋਂ ਇਹ ਜੀ ਕੋਈ ਵੀ ਵਿਅਕਤੀ ਇਹ ਜੀ ਕਾਨੂੰਨੀ ਹਰਕਤ ਨਾ ਕਰੇ ਮੇਰਾ ਨਾਮ ਤੇਜਵੰਤ ਸਿੰਘ ਆ ਜੀ ਪਿੰਡ ਗੁਰੂਵਾਰ ਤੋਂ ਰਹਿਣੇ ਵਾਲਾ ਜੀ ਕਟਣਾ ਵਾਪਰੀ ਜਿਹੜੀ ਬੱਚੀ ਕਟਣਾ ਵਾਪਰੀ ਰਾਤ ਖਾਣਾ ਖਾ ਕੇ ਮੈਂ ਸੈਰ ਕਰਨ ਵਾਸਤੇ ਬਾਹਰ ਨਿਕਲਿਆ ਸੀ ਜਦੋਂ ਮੈਂ ਪਿੰਡ ਤੋਂ ਥੋੜਾ ਬਾਹਰ ਗਿਆ ਤੇ ਪਿੰਡ 'ਚ ਖੰਡਰ ਵਰਗੇ ਦੋ ਕਮਰੇ ਨੇ ਉਹ ਮੋੜ ਤੋਂ ਮੁੜਿਆ ਮੈਂ ਤਾਂ ਕੁੜੀ ਦੀ ਨਾ ਚੀਕਣ ਦੀ ਆਵਾਜ਼ ਸੁਣੀ ਮੈਂ ਜਦੋਂ ਮੈਂ ਜਾ ਕੇ ਦੇਖਿਆ ਜੀ ਉਹ ਬੰਦਾ 5 ਸਾਲ ਦੀ ਬੱਚੀ ਨੂੰ ਰੇਵ ਕਰਨ ਲੱਗਿਆ ਹੋਇਆ ਸੀ ਠੀਕ ਹੈ ਜੀ ਉਹ ਬੰਦੇ ਨੂੰ ਮੈਂ ਜਾ ਕੇ ਫੜਿਆ ਠੀਕ ਹੈ ਜੀ ਕੁੜੀ ਨੂੰ ਦੇਖਿਆ ਮੈਂ ਫਿਰ ਆਪਣੇ ਘਰਦਿਆਂ ਨੂੰ ਮੈਂ ਫੋਨ ਕਰਿਆ ਉਹਨਾਂ ਨੂੰ ਬੁਲਾਇਆ ਕੁੜੀ ਦੇ ਕੱਪੜਾ ਲੀੜਾ ਪਾਇਆ ਠੀਕ ਹੈ ਜੀ ਤੇ ਕੱਪੜਾ ਲੀੜਾ ਪਾ ਕੇ ਕੁੜੀ ਨੂੰ ਅਸੀਂ ਉਹਦੇ ਮਾਪਿਓ ਦੇ ਹਵਾਲੇ ਕਰਿਆ ਜਿਹਨੇ ਡਾਕ ਤੋਂ ਜੀਟ ਵਰਸ ਤੋਂ ਇਨਫੋਰਮੇਸ਼ਨ ਆਈ ਸੀ ਮਿਹੜਾ ਬੱਚੀ ਜਿਹੜਾ ਉਹਦੇ ਪਤਨਾ ਬੁਰਵਰ ਬਣਦੀ ਗੱਲ ਇੱਕ ਹਰਸਾਲ ਦੀ ਬੱਚੀ ਹੈ ਉਹਦੇ ਮਨ ਦਾ ਕੋਈ ਮੈਸੇਜ ਜੀ ਅਬਾਤ ਮੈਨੂੰ ਜੀ ਕਰਨੀ ਹੋਇਆ ਪਰ ਦੀ ਬੋਸੇ ਕੀਤੀ ਜੀ ਦੇ ਸੰਦੀ ਰਾਤ ਦੀ ਸਾਡੇ ਸਤਿ ਮਾਸ਼ੂਰ ਦੇ ਪਿੰਡਾਂ ਦੇ ਸਹਿਯੋਗ ਦੇ ਨਾਲ ਬਾਦੀ ਡੰਡਲ ਸੀ ਸ਼ਤਮੂ ਮੈ ਤਾਂ ਸਮ ਸਭੂ ਮੈ ਤਾਂ ਜਿਹੜਾ ਬੱਚੀ ਦਾ ਪਰਿਵਾਰ ਨੂੰ ਬਚਾਏ ਕਰੀ ਉਹਨਾਂ ਦੇ ਪ੍ਰਸ਼ੰਸਾ ਕੀਤੀ ਇਹ ਡੰਡ ਮੈਂ ਨਾ ਕੋਈ ਗਵਾਹੀ ਨਹੀਂ ਕਰਨੇ ਤੇ ਇਹਨਾਂ ਬਾਦੀ ਰੈਸਟ ਕਰ ਲਿਆ ਸੀ ਇਹਦੇ ਖਿਲਾਫ ਐਫਆਰ ਨੰਬਰ 123 ਅੰਡਰ ਸੈਕਸ਼ਨ 42 ਤੇ ਬਾ 62 ਵੀਨਸ ਇਸ ਉਹ ਫਰਾ ਬਕਸੂ 68 ਗਰਡਨ ਪਤਾ ਦਰਜ ਕੀਤਾ ਗਿਆ ਮੁੰਡੇ ਨੂੰ ਰਾਤ ਦੀ ਜਿਹੜਾ ਅਰੇਸਟ ਕਰਨਾ ਜਿਹੜੀ ਉਹ ਜਿਹੜੀ ਤਫਤੀਸ਼ ਉਹ ਸਾਡੀ ਕੋਲ ਇੱਕ ਪ੍ਰਵਾਸੀ ਹੈ ਆਪਣੇ ਪ੍ਰਵਾਸੀ ਨੇ ਸ਼ੁਭੇ ਹਾਰਦੇ ਪਰ 20 22 ਸਾਲ ਤੋਂ ਸਿਰ ਉਦੋਂ ਪਿੰਡ ਦੇ ਵਿੱਚ ਹੀ ਰਹਿੰਦੇ ਨੇ